ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਅ, ਗਿਆਨੀ ਸੰਤ ਸਿੰਘ ਜੀ maskeen ji ਦੇ ਵਿਚਾਰਾਂ ਦੀ ਨਾ ਥੋੜੀ ਗਹਿਰਾਈ ਵਿੱਚ ਉਤਰਾਂਗੇ।
ਹਾਂਜੀ।
ਖਾਸ ਕਰਕੇ ਉਹਨਾਂ ਦੇ ਅੱਖ ਖੋਲ੍ਹਣ ਦਾ ਗਿਆਨ ਵਾਲੇ ਕੁਝ ਅੰਸ਼ ਲੈ ਕੇ।
ਜੀ, ਬਹੁਤ ਅਹਿਮ ਵਿਸ਼ਾ ਹੈ।
ਹਾਂ, ਮਕਸਦ ਆਪਣਾ ਬਸ ਇਹੀ ਹੈ ਕਿ ਉਹਨਾਂ ਦਾ ਨਜ਼ਰੀਆ ਸਮਝੀਏ ਬਰੀਕੀ ਨਾਲ ਕਿ ਬਈ ਸਾਡੇ ਜੀਵਨ 'ਚ ਦੁੱਖ ਦਾ ਅਸਲ ਸੋਮਾ ਕੀ ਹੈ ਤੇ ਜਿਹੜੇ ਆਪਾਂ ਧਾਰਮਿਕ ਕੰਮ ਕਰਦੇ ਹਾਂ ਉਹਨਾਂ ਦੀ ਅਸਲ ਮਹੱਤਤਾ ਕੀ ਹੈ।
ਠੀਕ ਹੈ ਜੀ।
ਤਾਂ ਚਲੋ ਫਿਰ ਸ਼ੁਰੂ ਕਰੀਏ, ਇਸ ਨੂੰ ਥੋੜਾ ਖੋਲ੍ਹਦੇ ਹਾਂ।
ਹਾਂਜੀ, ਬਿਲਕੁਲ।
ਸਭ ਤੋਂ ਪਹਿਲਾਂ ਦੇਖੋ, ਜਿਹੜੀ ਗੱਲ maskeen ji ਕਹਿੰਦੇ ਨੇ ਉਹ ਥੋੜੀ ਹੈਰਾਨ ਕਰਨ ਵਾਲੀ ਵੀ ਹੋ ਸਕਦੀ ਹੈ ਕਈਆਂ ਲਈ।
ਹੂੰ।
ਉਹ ਕਹਿੰਦੇ ਨੇ ਕਿ ਸਾਡੇ ਦੁੱਖਾਂ ਦਾ ਕਾਰਨ ਨਾ ਸਿੱਧਾ ਸਿੱਧਾ ਪਰਮਾਤਮਾ ਨਹੀਂ ਹੈ।
ਅੱਛਾ।
ਆਮ ਤੌਰ ਤੇ ਤਾਂ ਆਪਾਂ ਹੀ ਸੋਚਦੇ ਹਾਂ ਨਾ ਕਿ ਦੁੱਖ ਸੁੱਖ ਰੱਬ ਦੇ ਭਾਣੇ 'ਚ ਨੇ ਜਾਂ ਉਹਦੀ ਮਰਜ਼ੀ ਨਾਲ।
ਹਾਂ ਹਾਂ, ਬਿਲਕੁਲ, ਆਮ ਸਮਝ ਤਾਂ ਇਹੀ ਕਹਿੰਦੀ ਹੈ।
ਪਰ maskeen ji ਇਸ ਤੇ ਇੱਕ ਵੱਖਰੀ ਜਿਹੀ ਰੋਸ਼ਨੀ ਪਾਉਂਦੇ ਨੇ। ਤਾਂ ਜੇ ਪਰਮਾਤਮਾ ਕਾਰਨ ਨਹੀਂ, ਤਾਂ ਸਵਾਲ ਫਿਰ ਉਹੀ ਆ ਜਾਂਦਾ ਹੈ, ਇਹ ਦੁੱਖ ਫਿਰ ਆਂਦਾ ਕਿੱਥੋਂ ਹੈ, ਇਹਦੀ ਜੜ ਕੀ ਹੈ?
ਹਾਂ, ਦੇਖੋ, ਇੱਥੇ ਗੱਲ ਬਹੁਤ ਅ, ਮਤਲਬ ਦਿਲਚਸਪ ਮੋੜ ਲੈਂਦੀ ਹੈ।
ਹੂੰ
maskeen ji ਬਹੁਤ ਸਾਫ਼ ਕਹਿੰਦੇ ਨੇ ਕਿ ਦੁੱਖ ਦਾ ਮੂਲ ਕਾਰਨ ਹੈ ਸਾਡੀਆਂ ਆਪਣੀਆਂ ਅੱਖਾਂ ਦਾ ਬੰਦ ਹੋਣਾ।
ਅੱਖਾਂ ਦਾ ਬੰਦ ਹੋਣਾ?
ਹਾਂ, ਇਸ ਦਾ ਭਾਵ ਹੈ ਸਾਡਾ ਅਧਿਆਤਮਿਕ ਤੌਰ ਤੇ ਸੁੱਤਾ ਹੋਣਾ।
ਮਤਲਬ ਅਸਲੀਅਤ ਤੋਂ, ਸੱਚਾਈ ਤੋਂ ਬੇਖਬਰ ਹੋਣਾ?
ਹਾਂ।
ਅੱਛਾ।
ਕਈ ਵਾਰ ਉਹ ਇਸ ਨੂੰ ਸਾਡੀ ਹਉਮੈ, ਸਾਡੀ ਮੈਂ ਮੇਰੀ ਦੀ ਜਿਹੜੀ ਪਕੜ ਹੈ ਨਾ, ਉਹਦੇ ਨਾਲ ਵੀ ਜੋੜਦੇ ਨੇ, ਕਿਉਂਕਿ ਇਹੀ ਸਾਨੂੰ ਸੱਚਾਈ ਨੂੰ ਉਸਦੇ ਅਸਲ ਰੂਪ ਵਿੱਚ ਦੇਖਣ ਤੋਂ ਰੋਕਦੀ ਹੈ।
ਠੀਕ ਹੈ, ਠੀਕ ਹੈ।
ਇਸ ਲਈ ਦੇਖੋ, ਜ਼ਿੰਮੇਵਾਰੀ ਬਾਹਰ ਨਹੀਂ, ਸਗੋਂ ਸਾਡੇ ਆਪਣੇ ਅੰਦਰ ਹੈ, ਸਾਡੇ ਆਪਣੇ ਹਾਲਾਤ ਤੇ। ਦੁੱਖ ਇੱਕ ਤਰ੍ਹਾਂ ਨਾਲ ਸਾਡੀ ਆਪਣੀ ਅੰਦਰੂਨੀ ਅਵਸਥਾ, ਸਾਡੀ ਆਪਣੀ ਅਗਿਆਨਤਾ ਦਾ ਹੀ ਪ੍ਰਗਟਾਵਾ ਹੈ।
ਇਹ ਤਾਂ ਸੱਚੀ ਬਹੁਤ ਡੂੰਘੀ ਗੱਲ ਹੈ ਤੇ ਸੋਚਣ ਵਾਲੀ ਵੀ। ਮਤਲਬ ਕਿ ਅਸੀਂ ਆਪਣੇ ਦੁੱਖਾਂ ਲਈ ਫਿਰ ਸਿੱਧੇ ਤੌਰ ਤੇ ਕਿਸੇ ਹੋਰ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ।
ਹਾਂਜੀ, ਉਹਨਾਂ ਦੇ ਵਿਚਾਰ ਅਨੁਸਾਰ ਤਾਂ ਇਹੀ ਬਣਦਾ ਹੈ।
ਪਰ ਫਿਰ ਫਿਰ ਸਵਾਲ ਇਹ ਉੱਠਦਾ ਹੈ ਕਿ ਜੇ ਦੁੱਖ ਸਾਡੇ ਅੰਦਰੋਂ ਹੀ ਹੈ, ਤਾਂ ਫਿਰ ਜਿਹੜੇ ਆਪਾਂ ਧਾਰਮਿਕ ਕੰਮ ਕਰਦੇ ਹਾਂ, ਜਿਵੇਂ ਕੀਰਤਨ ਸੁਣਦੇ ਹਾਂ, ਕਥਾ ਵਿਚਾਰਦੇ ਹਾਂ, ਬਾਣੀ ਪੜ੍ਹਦੇ ਹਾਂ ਜਾਂ ਨਾਮ ਸਿਮਰਨ ਕਰਦੇ ਹਾਂ, ਇਹਨਾਂ ਸਭ ਦਾ ਕੀ ਮਹੱਤਵ ਰਹਿ ਗਿਆ ਫਿਰ?
ਹੂੰ
ਕੀ ਇਹ ਸਿਰਫ ਰਸਮਾਂ ਹੀ ਨੇ?
ਹੂੰ
ਕਿਉਂਕਿ ਆਮ ਤੌਰ ਤੇ ਤਾਂ ਇਹੀ ਮੰਨਿਆ ਜਾਂਦਾ ਕਿ ਇਹ ਸਭ ਪਰਮਾਤਮਾ ਨੂੰ ਖੁਸ਼ ਕਰਨ ਲਈ ਹੈ, ਉਹਦੀ ਬਖਸ਼ਿਸ਼ ਲੈਣ ਲਈ।
ਬਿਲਕੁਲ, ਆਮ ਸਮਝ ਇਹੀ ਹੈ, ਪਰ maskeen ji ਇਸ ਧਾਰਨਾ ਨੂੰ ਵੀ ਨਾ ਇੱਕ ਨਵਾਂ ਐਂਗਲ ਦਿੰਦੇ ਨੇ। ਉਹਨਾਂ ਦੇ ਕਹਿਣ ਮੁਤਾਬਿਕ ਇਹ ਸਾਰੇ ਅਭਿਆਸ, ਭਾਵੇਂ ਕੀਰਤਨ ਹੋਵੇ, ਕਥਾ, ਪਾਠ ਜਾਂ ਜਪ, ਇਹਨਾਂ ਦਾ ਮੁੱਖ ਮਕਸਦ ਪਰਮਾਤਮਾ ਨੂੰ ਕੁਝ ਸੁਣਾਉਣਾ ਨਹੀਂ ਹੈ ਜਾਂ ਉਸ ਅੱਗੇ ਐਵੇਂ ਬੇਨਤੀਆਂ ਕਰਨੀਆਂ ਨਹੀਂ, ਕਿਉਂਕਿ ਦੇਖੋ, ਗੁਰਬਾਣੀ 'ਚ ਵੀ ਆਉਂਦਾ ਨਾ, ਕੋਹੂ ਨਾਨਕ ਬਿਨ ਬੋਲਿਆ ਸਭ ਕਿਛ ਜਾਣਦਾ।
ਅੱਛਾ। ਹਾਂ, ਬਿਲਕੁਲ।
ਉਹ ਅਕਾਲ ਪੁਰਖ ਤਾਂ ਸਾਡੇ ਮਨ ਦੀ ਹਰ ਗੱਲ, ਹਰ ਭਾਵਨਾ ਬਿਨਾਂ ਬੋਲਿਆ ਹੀ ਜਾਣਦਾ ਹੈ। ਉਹਨੂੰ ਦੱਸਣ ਦੀ ਲੋੜ ਨਹੀਂ।
ਤਾਂ ਫਿਰ ਜੇ ਰੱਬ ਨੂੰ ਸੁਣਾਉਣ ਲਈ ਨਹੀਂ, ਪ੍ਰਭਾਵਿਤ ਕਰਨ ਲਈ ਨਹੀਂ, ਤਾਂ ਇਹਨਾਂ ਪਿੱਛੇ maskeen ji ਅਸਲ ਮਕਸਦ ਕੀ ਦੇਖਦੇ ਨੇ? ਕਿਸ ਵਾਸਤੇ ਨੇ ਫਿਰ ਇਹ ਅਭਿਆਸ?
ਇਹਨਾਂ ਦਾ ਅਸਲ ਮਕਸਦ maskeen ji ਦੇ ਹਿਸਾਬ ਨਾਲ ਸਾਡੇ ਆਪਣੇ ਲਈ ਹੈ, ਸਾਡੇ ਖੁਦ ਲਈ।
ਆਪਣੇ ਲਈ।
ਹਾਂਜੀ, ਉਹ ਸਮਝਾਉਂਦੇ ਨੇ ਕਿ ਇਹ ਸਾਰੇ ਸਾਧਨ ਆਪਣੀ ਅੱਖ ਖੋਲ੍ਹਣ ਵਾਸਤੇ ਹਨ, ਆਪਣੇ ਆਪ ਨੂੰ ਜਗਾਉਣ ਵਾਸਤੇ। ਇਹ ਉਹ ਤਰੀਕੇ ਨੇ ਜਿਨ੍ਹਾਂ ਨਾਲ ਅਸੀਂ ਆਪਣੀ ਅਧਿਆਤਮਿਕ ਨੀਂਦ ਤੋਂ ਜਾਗ ਸਕਦੇ ਹਾਂ, ਸਮਝੇ?
ਹੂੰ ਮਤਲਬ ਇਹ ਸਾਨੂੰ ਜਗਾਉਣ ਦੇ ਸਾਧਨ ਨੇ।
ਬਿਲਕੁਲ, ਜਿਵੇਂ ਕੀਰਤਨ ਸੁਣਦੇ ਹਾਂ, ਸ਼ਬਦ ਦੀ ਵਿਚਾਰ ਮਨ ਦੀ ਮੈਲ ਲਾਹੁੰਦੀ ਹੈ, ਸੋਚ ਨੂੰ ਸਾਫ਼ ਕਰਦੀ ਹੈ।
ਹੂੰ
ਜਾਂ ਜਿਵੇਂ ਨਾਮ ਸਿਮਰਨ ਕਰਦੇ ਹਾਂ, ਉਹ ਭਟਕਦੀ ਸੁਰਤ ਨੂੰ ਇਕਾਗਰ ਕਰਦਾ ਹੈ, ਹੈ ਨਾ?
ਹਾਂਜੀ ਹਾਂਜੀ।
ਇਹ ਸਾਰੀਆਂ ਕਿਰਿਆਵਾਂ ਸਾਡੀ ਅੰਦਰੂਨੀ ਨਜ਼ਰ ਨੂੰ, ਸਾਡੀ ਸਮਝ ਨੂੰ ਖੋਲ੍ਹਣ 'ਚ ਮਦਦ ਕਰਦੀਆਂ ਨੇ। ਇਹ ਬਿਲਕੁਲ ਅੱਖਾਂ ਖੁੱਲ੍ਹਣ ਵਾਂਗ ਹੈ। ਜਦੋਂ ਅੱਖਾਂ ਖੁੱਲਣਗੀਆਂ ਤਾਂ ਅਸਲੀਅਤ ਨੂੰ ਬਿਹਤਰ ਤਰੀਕੇ ਨਾਲ ਸਮਝਾਂਗੇ, ਆਪਣੀ ਬੇਖਬਰੀ ਦੂਰ ਹੋਏਗੀ।
ਵਾਹ, ਇਹ ਤਾਂ ਇਹ ਤਾਂ ਪੂਰੀ ਦੀ ਪੂਰੀ ਅਪਰੋਚ ਹੀ ਬਦਲ ਗਈ। ਇਹਦਾ ਮਤਲਬ ਤਾਂ ਇਹ ਹੋਇਆ ਕਿ ਧਾਰਮਿਕ ਅਭਿਆਸ ਅਸਲ ਵਿੱਚ ਸੈਲਫ ਇੰਪਰੂਵਮੈਂਟ, ਸਵੈ ਸੁਧਾਰ, ਸਵੈ ਜਾਗਰੂਕਤਾ ਦੇ ਟੂਲਸ ਨੇ।
ਹਾਂ, ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ।
ਇਹ ਤਾਂ ਫਿਰ ਸਾਰੀ ਜ਼ਿੰਮੇਵਾਰੀ ਆਪਣੀ ਮੋਢਿਆਂ ਤੇ ਆ ਗਈ।
ਹਾਂਜੀ।
ਇਹ ਮੰਨਣਾ, ਇਹ ਸਵੀਕਾਰ ਕਰਨਾ ਇੱਕ ਵੱਡੀ ਗੱਲ ਹੈ, ਸ਼ਾਇਦ ਕਈਆਂ ਲਈ ਔਖਾ ਵੀ ਹੋਵੇ।
ਹਾਂ, ਇਹ ਗੱਲ ਤਾਂ ਹੈ। ਇਹ ਮੰਨਣਾ ਕਿ ਦੁੱਖ ਦੀ ਜੜ ਵੀ ਅੰਦਰ ਹੈ ਤੇ ਉਸ ਨੂੰ ਬਦਲਣ ਦੀ ਚਾਬੀ ਵੀ ਆਪਣੇ ਕੋਲ ਹੈ, ਯਕੀਨਨ ਇੱਕ ਚੁਣੌਤੀ ਤਾਂ ਹੈ। ਪਰ ਦੇਖੋ, ਇਸ ਵਿੱਚ ਇੱਕ ਬਹੁਤ ਵੱਡੀ ਤਾਕਤ ਵੀ ਹੈ, ਹੈ ਨਾ?
ਉਹ ਕਿਵੇਂ?
ਇਹ ਸਾਨੂੰ ਐਵੇਂ ਹਾਲਾਤਾਂ ਦਾ ਸ਼ਿਕਾਰ ਬਣੇ ਰਹਿਣ ਦੀ ਥਾਂ ਆਪਣੀ ਜ਼ਿੰਦਗੀ ਦੀ ਵਾਗਡੋਰ ਆਪਣੇ ਹੱਥ 'ਚ ਲੈਣ ਲਈ ਪ੍ਰੇਰਿਤ ਕਰਦਾ ਹੈ। ਇਹ ਸਮਝ ਸਾਨੂੰ ਕਿਸਮਤ ਨੂੰ ਕੋਸਣ ਜਾਂ ਬਾਹਰੋਂ ਮਦਦ ਉਡੀਕਣ ਦੀ ਬਜਾਏ ਆਪਣੀ ਅੰਦਰੂਨੀ ਜਾਗਰੂਕਤਾ ਵਧਾਉਣ ਤੇ ਜ਼ੋਰ ਦਿੰਦੀ ਹੈ।
ਹੂੰ ਠੀਕ ਹੈ। ਤਾਂ ਫਿਰ ਜੇ ਆਪਾਂ ਇਸ ਸਾਰੀ ਗੱਲਬਾਤ ਦਾ ਇੱਕ ਨਿਚੋੜ ਕੱਢੀਏ, ਸਾਰ ਕੱਢੀਏ, ਤਾਂ ਮੁੱਖ ਗੱਲ ਇਹ ਬਣਦੀ ਹੈ ਕਿ maskeen ji ਮੁਤਾਬਿਕ ਦੁੱਖ ਦਾ ਮੂਲ ਕਾਰਨ ਸਾਡੀ ਆਪਣੀ ਅਧਿਆਤਮਿਕ ਬੇਖਬਰੀ ਜਾਂ ਸੁੱਤਾ ਹੋਣਾ ਹੈ, ਕੋਈ ਬਾਹਰੀ ਤਾਕਤ ਨਹੀਂ ਹੈ।
ਬਿਲਕੁਲ।
ਅਤੇ ਧਾਰਮਿਕ ਅਭਿਆਸ ਜਿਵੇਂ ਕੀਰਤਨ, ਕਥਾ, ਪਾਠ, ਸਿਮਰਨ, ਇਹ ਪਰਮਾਤਮਾ ਨੂੰ ਸੁਣਾਉਣ ਲਈ ਨਹੀਂ, ਸਗੋਂ ਸਾਡੇ ਆਪਣੇ ਆਪ ਨੂੰ ਇਸ ਬੇਖਬਰੀ ਦੀ ਨੀਂਦ ਤੋਂ ਜਗਾਉਣ ਲਈ, ਆਪਣੀਆਂ ਅਧਿਆਤਮਿਕ ਅੱਖਾਂ ਖੋਲ੍ਹਣ ਦੇ ਸਾਧਨ ਹਨ।
ਹਾਂ, ਬਿਲਕੁਲ ਸਹੀ। ਜੇਕਰ ਅਸੀਂ ਇਸ ਨੂੰ ਥੋੜਾ ਹੋਰ ਵੱਡੇ ਪੱਧਰ ਤੇ ਵੇਖੀਏ ਨਾ, ਤਾਂ ਇਹ ਸਮਝ ਸਾਨੂੰ ਇੱਕ ਨਵੀਂ ਦਿਸ਼ਾ ਦਿੰਦੀ ਹੈ। ਇਹ ਸਾਨੂੰ ਸਿਰਫ ਰਸਮੀ ਤੌਰ ਤੇ ਧਾਰਮਿਕ ਕੰਮ ਕਰਨ ਤੋਂ ਅੱਗੇ ਲੈ ਜਾਂਦੀ ਹੈ, ਸਾਨੂੰ ਉਹਨਾਂ ਦੇ ਅਸਲ ਮਕਸਦ ਯਾਨੀ ਅੰਦਰੂਨੀ ਬਦਲਾਵ ਤੇ ਜਾਗਰੂਕਤਾ ਤੇ ਧਿਆਨ ਦੇਣ ਲਈ ਕਹਿੰਦੀ ਹੈ।
ਹੂੰ
ਮਤਲਬ ਦੁੱਖ ਤੋਂ ਛੁਟਕਾਰੇ ਦਾ ਰਾਹ ਬਾਹਰ ਨਹੀਂ, ਉਹ ਸਾਡੇ ਅੰਦਰੋਂ ਹੀ ਸ਼ੁਰੂ ਹੁੰਦਾ ਹੈ।
ਇਹ ਸਮਝ ਫਿਰ ਸਾਡੇ ਰੋਜ਼ਾਨਾ ਜੀਵਨ ਲਈ ਕੀ ਮਾਇਨੇ ਰੱਖਦੀ ਹੈ? ਇਸ ਦੇ ਪ੍ਰੈਕਟੀਕਲ ਪਹਿਲੂ ਕੀ ਹੋ ਸਕਦੇ ਨੇ? ਕੋਈ
ਹਾਂ, ਦੇਖੋ, ਇਹੀ ਸਭ ਤੋਂ ਜ਼ਰੂਰੀ ਸਵਾਲ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਨਾ।
ਹਾਂਜੀ।
ਜੇ ਦੁੱਖ ਸਾਡੇ ਸੁੱਤੇ ਹੋਣ ਤੋਂ, ਸਾਡੀ ਅਧਿਆਤਮਿਕ ਬੇਖਬਰੀ ਤੋਂ ਆਉਂਦਾ ਹੈ, ਤਾਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦੇ ਉਹ ਕਿਹੜੇ ਪਹਿਲੂ ਨੇ, ਉਹ ਕਿਹੜੀਆਂ ਆਦਤਾਂ, ਕਿਹੜੀਆਂ ਸੋਚਾਂ ਜਾਂ ਕੰਮ ਨੇ ਜਿਹੜੇ ਇਸ ਅਧਿਆਤਮਿਕ ਨੀਂਦ ਨੂੰ ਦਰਸਾਉਂਦੇ ਨੇ ਜਾਂ ਸ਼ਾਇਦ ਹੋਰ ਵਧਾਉਂਦੇ ਨੇ।
ਹੂੰ ਸਹੀ ਗੱਲ ਹੈ।
ਉਹ ਕਿਹੜੀਆਂ ਚੀਜ਼ਾਂ ਨੇ ਜੋ ਸਾਨੂੰ ਅਸਲੀਅਤ ਤੋਂ, ਆਪਣੇ ਆਪ ਤੋਂ ਦੂਰ ਕਰਦੀਆਂ ਨੇ?
ਤੇ ਦੂਜਾ, ਇਹ ਜਿਹੜੇ ਅਭਿਆਸ ਨੇ, ਕੀਰਤਨ, ਪਾਠ, ਸਿਮਰਨ, ਇਹ ਸਾਨੂੰ ਸਿਰਫ ਉਸ ਸਮੇਂ ਤੋਂ ਬਾਹਰ, ਮਤਲਬ ਸਾਡੇ ਆਮ ਜੀਵਨ ਵਿੱਚ, ਸਾਡੇ ਕੰਮਕਾਰ ਵਿੱਚ, ਸਾਡੇ ਰਿਸ਼ਤਿਆਂ ਵਿੱਚ ਅਸਲ ਵਿੱਚ ਜਗਾ ਕਿਵੇਂ ਸਕਦੇ ਨੇ?
ਹਾਂ, ਇਹ ਅਸਲ ਗੱਲ ਹੈ।
ਇਹ ਜਾਗਰੂਕਤਾ ਸਾਡੇ ਹਰ ਰੋਜ਼ ਦੇ ਵਿਹਾਰ ਵਿੱਚ ਕਿਵੇਂ ਨਜ਼ਰ ਆ ਸਕਦੀ ਹੈ, ਕਿਵੇਂ ਛਲਕ ਸਕਦੀ ਹੈ, ਇਸ ਬਾਰੇ ਸੋਚਣਾ, ਵਿਚਾਰਨਾ ਸ਼ਾਇਦ ਇਹੀ maskeen ji ਦੇ ਵਿਚਾਰਾਂ ਨੂੰ ਅਮਲ ਵਿੱਚ ਲਿਆਉਣ ਦਾ ਪਹਿਲਾ ਕਦਮ ਹੋਵੇਗਾ।
ਬਿਲਕੁਲ, ਬਹੁਤ ਵਧੀਆ ਨੁਕਤਾ ਹੈ ਜੀ ਇਹ ਸੋਚਣ ਲਈ।